ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਪ੍ਰੀਤੀ, ਆਵਾਜ਼ ਘਟਾਈਂ ਮਾੜੀ ਜੀ। ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਟਾਈਮ ਵੱਜ ਗਏ ਨੇ ਜੀ ਤਿੰਨ। ਮੌਸਮ ਬਹੁਤ ਖਰਾਬ ਹੋ ਰਿਹਾ, ਰੱਬ ਨੇ ਇੰਨੀ ਜ਼ਿਆਦਾ ਗਰਮੀ ਕਰੀ ਪਈ ਆ, ਪੂਰਾ ਬੱਦਲ ਹੋਇਆ ਪਿਆ, ਗੁੰਮ ਘਮਾਟ ਹੋਇਆ ਪਿਆ। ਤੇ ਪਰਮਾਤਮਾ ਵੀ ਆਪਣੀਆਂ ਪੱਕੀਆਂ ਫਸਲਾਂ ਤੇ ਹੈ ਨਾ, ਜਦੋਂ ਆਪਣਾ ਵੱਢਣ ਦਾ ਟਾਈਮ ਹੁੰਦਾ ਤਾਂ ਇਹ ਕੰਮ ਹੋ ਜਾਂਦਾ। ਪਰਮਾਤਮਾ ਨੂੰ ਇਹੀ ਬੇਨਤੀ ਹੈ ਜੀ, ਪੰਜ ਚਾਰ ਦਿਨ ਸਾਡੇ ਬਿਲਕੁਲ ਵੱਢੀਆਂ ਗਈਆਂ ਕਣਕਾਂ, ਬਸ ਥੋੜ੍ਹੀਆਂ ਦੋ ਕੁ ਵੱਢਣ ਦਾ ਕੰਮ ਮੇਰਾ ਖਿਆਲ ਕੱਲ੍ਹ 'ਚ ਨਿਬੜ ਜੂਗਾ ਤੇ ਤੂੜੀਆਂ ਦਾ ਕੰਮ ਰਹਿ ਗਿਆ ਦੋ ਤਿੰਨ ਦਿਨ ਦਾ। ਜੇ ਪੰਜ ਚਾਰ ਦਿਨ ਪਰਮਾਤਮਾ ਨਾ ਮੀਂਹ ਪਾਵੇ, ਨਾ ਮੌਸਮ ਖਰਾਬ ਕਰੇ ਤਾਂ ਆਪਣਾ ਸਾਰਾ ਕੰਮ ਹੈ ਜਿਹੜਾ ਨਿਪਟ ਜੂਗਾ ਜੀ। ਤੇ ਚਲੋ ਜੀ, ਗਰਮੀ ਬਹੁਤ ਹੋਈ ਪਈ ਹੈ, ਹਨੇਰੀ ਐਂ ਲੱਗਦਾ ਵੀ ਹੁਣ ਪਤਾ ਕੀ ਆਹ ਟਾਈਮ ਦੇ ਵਿੱਚ ਮੀਂਹ ਨਹੀਂ ਆਉਂਦਾ ਹੁੰਦਾ, ਹਨੇਰੀ ਵੀ ਜ਼ਿਆਦਾ ਆਉਂਦੀ ਹੁੰਦੀ ਹੈ, ਰੇਤਾ ਇੰਨਾ ਇੰਨਾ ਚੜ੍ਹ ਜਾਂਦਾ, ਦਸ ਮਿੰਟ 'ਚ ਆਪਾਂ ਇੰਨਾ ਕੰਮ ਕਰਦੇ ਹਾਂ, ਸਾਰਾ ਖਰਾਬ ਹੋ ਜਾਂਦਾ। ਚਲੋ ਜੀ, ਆਪਣੇ ਖੇਤ ਮਸ਼ੀਨ ਲੱਗ ਰਹੀ ਹੈ ਤੇ ਥੋੜ੍ਹਾ ਜਿਹਾ ਮੇਰੇ ਖਿਆਲ ਇੱਕ ਦੋ ਗੇੜੇ ਰਹਿ ਗਏ। ਕਣਕ ਆਪਣੀ ਵੱਢੀ ਗਈ, ਤੂੜੀ ਹੁਣ ਦੋ ਦਿਨ ਮੌਸਮ ਖਰਾਬ ਹੈ ਜੀ, ਬਾਕੀ ਦੇਖਦੇ ਹਾਂ ਜੇ ਪਰਮਾਤਮਾ ਨੇ ਚੱਲ ਆਈਂ ਮਾੜਾ ਮੋਟਾ ਕਰਕੇ ਟਾਲਤਾ ਤਾਂ ਇੱਕ ਦੋ ਦਿਨਾਂ 'ਚ ਆਪਣੀ ਤੂੜੀ ਵੀ ਹੋ ਜੂ। ਆਪਾਂ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਹੱਥ ਬੰਨ੍ਹ ਕੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੇ ਚੱਲ ਹੈ ਨਾ ਚਾਰ ਦਾਣੇ ਆਉਣ ਦਾ ਆਹੀ ਟਾਈਮ ਹੁੰਦਾ, ਆਪਣੀ ਸਾਲ ਭਰ ਦੀ ਰੋਟੀ ਰੋਜੀ ਹੈ ਇਹ, ਵੀ ਦੋ ਚਾਰ ਦਿਨ ਸੁੱਖ ਸ਼ਾਂਤੀ ਰੱਖੇ, ਸਭ ਦੇ ਦਾਣੇ ਨੇ ਜਿਹੜੇ ਢੋਲਾਂ ਦੇ ਵਿੱਚ ਪੈ ਜਾਣ। ਬਹੁਤ ਜ਼ਿਆਦਾ ਬੁਰਾ ਹਾਲ ਹੈ, ਮੌਸਮ ਇੰਨਾ ਬੱਦਲਬਾਈ ਹੋਈ ਪਈ ਹੈ, ਗੱਜੀ ਜਾਂਦਾ, ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ। ਜਿਵੇਂ ਤੇ ਹਜੇ ਤਿੰਨ ਨਹੀਂ ਵਜੇ, ਮੈਂ ਮੱਝਾਂ ਵੀ ਬੰਨ੍ਹਤੀਆਂ ਅੱਜ, ਕਿਉਂ ਪਤਾ ਨਹੀਂ ਲੱਗਦਾ ਵੀ ਟਾਈਮ ਇੰਨਾ ਲੇਟ ਹੋ ਰਿਹਾ। ਮੇਰਾ ਖਿਆਲ ਥੋੜ੍ਹੀ ਥੋੜ੍ਹੀ ਹਵਾ ਆ ਗਈ, ਹਨੇਰੀ ਵੀ ਆਉਣੀ ਸ਼ੁਰੂ ਹੋ ਗਈ। ਤੇ ਮੈਨੂੰ ਨਾ ਦੋ ਤਿੰਨ ਦਿਨ ਹੋ ਗਏ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਮੈਂ ਲੱਤ ਦੀ ਐਮ ਆਰ ਆਈ ਕਰਾਈ ਹੈ, ਛੇ ਮਹੀਨੇ ਹੋ ਗਏ ਮੇਰੀ ਲੱਤ ਬਿਲਕੁਲ ਵੀ ਕਦੇ ਠੀਕ ਹੋ ਗਈ ਕਦੇ ਨਾ ਹੋ ਗਈ, ਐਂ ਜਿਹੇ ਹੋਈ ਜਾਂਦਾ ਸੀ। ਤੇ ਮੈਂ ਘੋਲ ਕਰ ਰੱਖੀ ਤੀ ਐਡੀ ਦੂਰ ਜਾਣ ਦੀ, ਆਪਾਂ ਨੇ ਪਟਿਆਲੇ ਤੋਂ ਐਮ ਆਰ ਆਈ ਕਰਾਈ ਹੈ ਜੀ। ਮੈਨੂੰ ਮੈਂ ਪੰਜ ਛੇ ਡਾਕਟਰਾਂ ਨੂੰ ਪੁੱਛ ਲਿਆ, ਮੈਨੂੰ ਇੱਕ ਡਾਕਟਰ ਨੇ ਕਿਹਾ ਵੀ ਤੁਸੀਂ ਕੋਸ਼ਿਸ਼ ਕਰਕੇ ਦੇਖ ਲਓ ਤਿੰਨ ਮਹੀਨੇ ਵੀ ਜੇ ਤੁਸੀਂ ਆਪਰੇਸ਼ਨ ਤੋਂ ਬਚ ਜਾਓਗੇ। ਮੈਨੂੰ ਢੂਹੀ ਦਾ ਆਪਰੇਸ਼ਨ ਦੱਸਿਆ ਜੀ, ਜਿਹੜੇ ਆਪਣੇ ਐਲ ਫੋਰ ਐਲ ਫਾਈਵ ਦੇ ਸਲਿੱਪ ਹੁੰਦੀ ਹੈ, ਐਲ ਫੋਰ ਐਲ ਫਾਈਵ ਦੀ ਡਿਸਕ ਹੁੰਦੀ ਹੈ ਜੀ ਆਪਣੀ, ਉਹ ਮੇਰੀ ਇੱਕ ਡਿਸਕ ਹੈ ਜਿਹੜੀ ਉਹ ਬਾਹਰ ਨਿਕਲ ਗਈ। ਉਹਨੇ ਜਿਹੜੀ ਆਪਣੀ ਲੱਤ ਦੀ ਨਾੜ ਹੁੰਦੀ ਹੈ ਨਸ, ਉਹਨੂੰ ਲੱਤ ਨੂੰ ਪ੍ਰੋਪਰ ਖੂਨ ਮਿਲਣਾ ਹੁੰਦਾ ਜੀ, ਉਹਨੇ ਉੱਤੇ ਪ੍ਰੈਸ਼ਰ ਪਾ ਲਿਆ, ਉਹ ਦੱਬ ਲਈ ਜੀ। ਹੁਣ ਇਸ ਕਰਕੇ ਲੱਤ ਦੇ ਵਿੱਚ ਦਰਦ ਨਹੀਂ ਜਾ ਰਿਹਾ। ਅਸੀਂ ਉਸ ਦਿਨ ਪਟਿਆਲੇ ਵੀ ਡਾਕਟਰ ਨੂੰ ਦਿਖਾਈ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਵੀ ਇਹਦਾ ਕੋਈ ਹੱਲ ਨਹੀਂ, ਤੁਹਾਨੂੰ ਆਪਰੇਸ਼ਨ ਕਰਾਉਣਾ ਪੈਣਾ। ਪਲੀਜ਼ ਤੁਸੀਂ ਹੁਣ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਢੂਹੀ ਦਾ ਆਪਰੇਸ਼ਨ ਕਰਾਉਣਾ ਸਹੀ ਹੈ ਜਾਂ ਨਹੀਂ ਸਹੀ ਹੈ। ਮੈਨੂੰ ਡਰ ਲੱਗਦਾ ਹੈ, ਪਤਾ ਕੀ ਹੈ, ਹੋਰ ਆਪਰੇਸ਼ਨ ਸਾਰੇ ਸਕਸੈਸਫੁਲ ਹੋ ਜਾਂਦੇ ਨੇ, ਢੂਹੀ ਦਾ ਆਪਰੇਸ਼ਨ ਹੈ ਜਿਹੜਾ ਮੈਨੂੰ ਬਹੁਤ ਔਖਾ ਲੱਗਦਾ।
ਇਸ ਕਰਕੇ ਮੈਂ ਪੰਜ ਛੇ ਡਾਕਟਰਾਂ ਦੀ ਸਲਾਹ ਲਈ ਹੈ। ਮੈਨੂੰ ਇੱਕ ਡਾਕਟਰ ਨੇ ਹਜੇ ਉਹ ਵੀ ਟਰਾਈ ਕਰਨ ਲਈ ਕਿਹਾ, ਪੱਕਾ ਕਨਫਰਮ ਉਹਨਾਂ ਨੇ ਨਹੀਂ ਕੀਤਾ ਵੀ ਅਸੀਂ ਸਹੀ ਕਰ ਦਾਂਗੇ। ਉਹ ਕਹਿੰਦੇ ਵੀ ਪਰਹੇਜ਼ ਰੱਖੋ। ਤੁਸੀਂ ਐਂ ਦੱਸੋ ਵੀ ਪਰਹੇਜ਼ ਹੁਣ ਆਪਾਂ ਹਨਾ ਤਿੰਨ ਤਿੰਨ ਮਹੀਨੇ ਬੈੱਡ ਰੈਸਟ ਕਿੱਥੋਂ ਕਰ ਲਾਂਗੇ, ਇਕੱਲਾ ਬੰਦਾ ਘਰ ਦੇ ਵਿੱਚ। ਅਤੇ ਵੈਸੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਇਹ ਦੱਸਿਓ ਜੀ ਵੀ ਅਸੀਂ ਆਪਰੇਸ਼ਨ ਕਰਾਉਣਾ ਸਹੀ ਹੈ ਜਾਂ ਨਹੀਂ ਸਹੀ ਹੈ। ਬਾਅਦ ਦੇ ਵਿੱਚ ਜੇ ਤੁਸੀਂ ਨੇ ਕਿਸੇ ਨੇ ਆਪਰੇਸ਼ਨ ਕਰਾਇਆ ਜਾਂ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਕਰਵਾਇਆ, ਪਲੀਜ਼ ਮੈਨੂੰ ਜ਼ਰੂਰ ਚਾਹੇ ਕਾਲ ਕਰਕੇ ਦੱਸਿਓ। ਤੁਸੀਂ ਆਪਣਾ ਨੰਬਰ ਹੈਗਾ ਜੀ, ਚਾਹੇ ਤੁਸੀਂ WhatsApp 'ਤੇ ਦੱਸਿਓ, ਮੈਨੂੰ ਰਾਏ ਦਿਓ ਜ਼ਰੂਰ ਵੀ ਕਰਾਉਣਾ ਇਹ ਆਪਰੇਸ਼ਨ ਸਹੀ ਹੈ ਜਾਂ ਨਹੀਂ ਸਹੀ ਹੈ। ਮੈਂ ਕਨਫਿਊਜ਼ਨ ਆ ਹੁਣ ਨਾ ਆਪਣੀ ਕੋਈ, ਮੈਂ ਇੰਨੀ ਤਕੜੀ ਤੋਂ ਤਕੜੀ ਮੈਡੀਸਨ ਖਾ ਰਹੀ ਹਾਂ, ਕੋਈ ਬਸ ਉਹ ਨਹੀਂ ਹੈਗਾ। ਜੇ ਆਪਾਂ ਬੈਠੇ ਰਹਿੰਦੇ ਹਾਂ ਤਾਂ ਦਰਦ ਟਿਕਿਆ ਰਹਿੰਦਾ, ਜਦੋਂ ਉੱਠ ਕੇ ਆਪਾਂ ਲੱਤ 'ਤੇ ਭਾਰ ਦਿੰਦੇ ਹਾਂ ਉਹੀ ਕੁਛ ਫੇਰ ਹੁੰਦਾ, ਪੈਰ 'ਤੇ ਸਾਰੀ ਲੱਤ 'ਤੇ ਕੀੜੀਆਂ ਲੜਨੀਆਂ, ਦਰਦ ਹੋਣਾ। ਬਹੁਤ ਮੈਂ ਐਕਸਰਸਾਈਜ਼ਾਂ ਵੀ ਮੈਂ ਸ਼ਾਮ ਸਵੇਰੇ ਡੇਲੀ ਡੇਲੀ ਕਰਦੀ ਰਹੀ ਹਾਂ ਮਹੀਨਾ, ਵੀ ਜੇ ਮਾੜਾ ਮੋਟਾ ਵੀ ਫਰਕ ਪੈ ਜੇ। ਅਤੇ ਇਸ ਕਰਕੇ ਹੋ ਸਕਦਾ ਵੀ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਆਪਾਂ ਜੇ ਐਮ ਆਰ I ਕਰਾ ਲੈਂਦੇ ਤਾਂ ਉਦੋਂ ਥੋੜ੍ਹਾ ਹੁੰਦਾ ਹੈ ਨਾ, ਉਦੋਂ ਇਲਾਜ ਹੋ ਜਾਂਦਾ। ਹੁਣ ਜਿਹੜੀ ਆਪਣੀ ਰੀੜ੍ਹ ਦੀ ਹੱਡੀ ਹੈ ਜੀ ਢੂਹੀ ਦੀ, ਉਹਦੇ ਨਾਲ ਆਪਣੇ ਇੱਕ ਨੀਚੇ ਲੱਤਾਂ ਨੂੰ ਬਲੱਡ ਦੇਣ ਲਈ ਆਪਣੇ ਪਾਈਪ ਨਾਲ ਨਾਲ ਬਣੀ ਹੁੰਦੀ ਹੈ, ਪਾਈਪ ਬੋਲ ਲਓ ਚਾਹੇ, ਜਿਹਦੇ ਵਿੱਚ ਦੀ ਖੂਨ ਸਰਕਲ ਹੋਣਾ ਹੁੰਦਾ, ਉਹ ਆਪਣੀ ਜੀ ਚੌਦਾਂ ਇੰਚ ਦੀ ਹੁੰਦੀ ਹੈ। ਮੇਰੀ ਐਮ ਆਰ I ਦੇ ਵਿੱਚ ਉਹ ਸਿਰਫ ਸਾਢੇ ਛੇ ਇੰਚ ਦੀ ਰਹਿ ਗਈ, ਸਾਢੇ ਸੱਤ ਮੰਨ ਲਓ ਤੁਸੀਂ, ਸੱਤ ਮੰਨ ਲਓ, ਉਹ ਦੱਬ ਲਈ ਉਹਨੇ। ਹੁਣ ਤੁਸੀਂ ਆਪਾਂ ਹੀ ਦੇਖੋ, ਅੱਧਾ ਪਾਈਪ ਦੱਬ ਲਿਆ, ਪਾਣੀ ਵਾਲਾ ਬੰਦ ਕਰਤਾ ਜੀ ਅੱਧਾ, ਫਿਰ ਉਹ 'ਤੇ ਪ੍ਰੈਸ਼ਰ ਪਾਵਾਂਗੇ ਜਾਂ ਉਹ ਫਟੂਗੀ ਜਾਂ ਉਹ ਕੰਮ ਖਰਾਬ ਹੀ ਹੋਊਗਾ। ਇਸ ਕਰਕੇ ਪਲੀਜ਼ ਮੇਰੀ ਉਹ ਇੰਚ ਸਾਢੇ ਛੇ ਇੰਚ ਰਹਿ ਗਈ। ਹੁਣ ਤੁਸੀਂ ਪਲੀਜ਼ ਮੈਨੂੰ ਉਹ ਤੁਸੀਂ ਦੱਸੋ ਵੀ ਇਹਦੇ ਵਿੱਚ ਆਪਰੇਸ਼ਨ ਕਰਾਉਣਾ ਸਕਸੈਸਫੁਲ ਹੈਗਾ ਜਾਂ ਨਹੀਂ ਹੈਗਾ। ਮੈਂ ਖੁਦ ਕਨਫਿਊਜ਼ਨ ਆ, ਪਤਾ ਦਰਦ ਨੂੰ ਦੇਖ ਕੇ ਐਂ ਲੱਗਦਾ ਵੀ ਆਪਾਂ ਆਪਰੇਸ਼ਨ ਕਰਾਉਣ 'ਚ ਫਾਇਦਾ ਹੈ, ਪਰ ਬਾਅਦ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਫਿਰ ਉਹਨਾਂ ਤੋਂ ਵੀ ਡਰ ਲੱਗਦਾ। ਹੁਣ ਆਪਾਂ ਇਹ ਸੋਚ ਰਹੇ ਹਾਂ ਵੀ ਜੇ ਕਿਸੇ ਤੋਂ ਆਪਾਂ ਨੂੰ ਵਧੀਆ ਹੈ ਨਾ ਵੀ ਆਪਾਂ ਨੂੰ ਗਾਈਡ ਕੀਤਾ ਜਾਵੇ ਵੀ ਵੀ ਆਪਾਂ ਨੂੰ ਆਪਰੇਸ਼ਨ ਤੋਂ ਬਾਅਦ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਮੈਂ ਬਹੁਤ ਜ਼ਿਆਦਾ ਜਿਹੜਾ ਦਿਮਾਗ ਹੈ ਥੋੜ੍ਹਾ ਇੱਧਰ ਉੱਧਰ ਹੋ ਰਿਹਾ, ਨਾ ਹੁਣ ਸਮਝ ਆਉਂਦੀ ਹੈ। ਕਿਸੇ ਵੀ ਡਾਕਟਰ ਕੋਲ ਜਾਂਦੇ ਹਾਂ, ਪਤਾ ਕੀ ਹੈ, ਜੇ ਇੱਕ ਵੀ ਆਪਾਂ ਨੂੰ ਇੱਕ ਬੰਦਾ ਕਹਿੰਦਾ ਵੀ ਆਪਰੇਸ਼ਨ ਕਰਾਓ, ਦੂਜਾ ਡਾਕਟਰ ਇਹ ਕਹਦੇ ਵੀ ਨਹੀਂ ਠੀਕ ਹੋ ਜੂ, ਫਿਰ ਆਪਾਂ ਨੂੰ ਹੌਸਲਾ ਹੋ ਜਾਂਦਾ। ਪਰ ਮੈਂ ਪੰਜ ਡਾਕਟਰਾਂ ਕੋਲ ਜਾਏ ਜੀ, ਮੈਨੂੰ ਪੰਜ ਚੋਂ ਕਿਸੇ ਨੇ ਕੋਈ ਵੀ ਜਿਹੜਾ ਆਪਣਾ ਰਿਜ਼ਲਟ ਹੈ ਉਹ ਵਧੀਆ ਨਹੀਂ ਦਿੱਤਾ। ਮੰਨ ਲਓ ਵੀ ਬਸ ਕੋਸ਼ਿਸ਼ ਟਰਾਈ ਕੀ ਹੈ, ਹੁਣ ਉਹ ਤਾਂ ਆਪਾਂ ਪਤਾ ਹੀ ਹੈ ਛੇ ਮਹੀਨੇ ਟਰਾਈ ਕਰ ਹੀ ਰਿਹਾ ਨਾ, ਛੇ ਮਹੀਨੇ ਹੋ ਗਏ ਮੈਨੂੰ ਟਰਾਈ ਕਰਦੀ ਨੂੰ। ਮੈਂ ਭੈਣਾਂ ਨੇ ਮੈਨੂੰ ਦੱਸਿਆ ਸੀ ਰਾਮਗੜ੍ਹ ਚੌਂਕੀਆਂ ਲਾਉਣ ਨੂੰ, ਮੈਂ ਉਹ ਵੀ ਲਾ ਦਿੱਤੀਆਂ। ਪਤਾ ਕੀ ਹੈ, ਜੇ ਇੱਦਾਂ ਦੀ ਪ੍ਰੋਬਲਮ ਹੁੰਦੀ ਤਾਂ ਉਹ ਠੀਕ ਹੋ ਜਾਂਦੀ। ਹੁਣ ਮੇਰੇ ਬਿਲਕੁਲ ਬੈਕ ਦੇ ਵਿੱਚ ਢੂਹੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਮੈਨੂੰ ਕੋਈ ਢੂਹੀ ਨਾਲ ਜਾਂ ਮੈਂ ਝੁਕਦੀ ਹਾਂ ਮੇਰੇ ਕੋਈ ਦਰਦ ਨਹੀਂ ਹੋ ਰਿਹਾ।
ਜਾਂ ਮੈਂ ਪੈਂਦੀ ਹਾਂ, ਮੇਰੇ ਕੋਈ ਦਰਦ ਨਹੀਂ ਹੋ ਰਿਹਾ, ਢੂਹੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਬਸ ਇੱਥੋਂ ਪੱਟ ਤੋਂ ਲੈ ਕੇ ਹੈ ਲੱਤ ਦੇ ਵਿੱਚ। ਹੁਣ ਮੈਨੂੰ ਕਈ ਕਹਿੰਦੇ ਨੇ ਵੀ ਪ੍ਰੋਬਲਮ ਤੇਰੇ ਲੱਤ ਦੇ ਵਿੱਚ ਹੈ, ਜਿਵੇਂ ਹੁਣ ਦੇਸੀ ਹੁੰਦੇ ਨੇ ਆਪਣੇ ਪਿੰਡਾਂ ਦੇ ਵਿੱਚ ਹੈ ਨਾ, ਮਸਲ ਮੁਸਲ ਵਾਲੇ, ਵੀ ਢੂਹੀ ਦਾ ਆਪਰੇਸ਼ਨ ਕਾਹਦੇ ਲਈ। ਹੁਣ ਖੁਦ ਆਪਾਂ ਨੇ ਐਮ ਆਰ ਆਈ ਦੇ ਵਿੱਚ ਦੇਖਿਆ ਜੀ, ਪਹਿਲਾਂ ਆਪਾਂ ਨੂੰ ਇਹੀ ਹੁੰਦਾ ਸੀ ਵੀ ਲੱਤ ਦੁਖਦੀ ਹੈ, ਲੱਤ ਦੇ ਵਿੱਚ ਪ੍ਰੋਬਲਮ ਹੈ। ਐਮ ਆਰ ਆਈ ਕਰਾਉਣ ਤੋਂ ਬਾਅਦ ਮੈਨੂੰ ਪਤਾ ਚੱਲਿਆ ਵੀ ਇੰਨਾ ਜਿਹੜਾ ਆਪਣਾ ਕੰਮ ਵਧਿਆ ਪਿਆ। ਪਰ ਮੈਨੂੰ ਹਜੇ ਵੀ ਮਨ ਨੂੰ ਐਂ ਲੱਗਦਾ ਵੀ ਠੀਕ ਹੋ ਜੂ, ਪਤਾ ਨਹੀਂ ਕਿਉਂ ਆਪਦੇ ਮਨ ਨੂੰ ਤਸੱਲੀ ਹੈ ਵੀ ਕੋਈ ਗੱਲ ਨਹੀਂ, ਠੀਕ ਹੋ ਜੂ। ਦਿਨ ਦੇ ਵਿੱਚ ਮੈਂ ਪਤਾ ਨਹੀਂ ਕੰਮ ਦੇ ਵਿੱਚ ਫਿਰਦੀ ਰਹਿੰਦੀ ਹਾਂ, ਮੈਨੂੰ ਪਤਾ ਨਹੀਂ ਲੱਗਦਾ, ਹੌਲੀ ਹੌਲੀ ਧਿਆਨ ਇੱਧਰ ਉੱਧਰ ਹੁੰਦਾ। ਪਰ ਮੈਂ ਜਦੋਂ ਰਾਤ ਨੂੰ ਆਪਾਂ ਪੈ ਜਾਂਦੇ ਹਾਂ ਹੈ ਨਾ, ਉਦੋਂ ਦਿਮਾਗ ਇੱਧਰ ਘੁੰਮ ਜਾਂਦਾ ਵੀ ਤੂੰ ਇਕੱਲੇ ਹੀ ਕਹੀ ਜਾਂਦੀ ਆ ਠੀਕ ਹੋ ਜੂ, ਜਦੋਂ ਡਾਕਟਰ ਨਹੀਂ ਆਪਾਂ ਨੂੰ ਹੈ ਨਾ, ਜਿਹੜੇ ਸਾਰਾ ਦਿਨ ਮਰੀਜ਼ਾਂ ਦੇ ਵਿੱਚ ਰਹਿੰਦੇ ਨੇ, ਉਹ ਨਹੀਂ ਕਹਿ ਰਹੇ, ਫਿਰ ਮੇਰਾ ਮਨ ਜਿਹੜਾ ਬਦਲ ਜਾਂਦਾ ਵੀ ਪਤਾ ਨਹੀਂ ਕੀ ਬਣੂਗਾ। ਇਸ ਕਰਕੇ ਪਲੀਜ਼ ਮੇਰੀ ਰਿਕੁਐਸਟ ਹੈ ਜੀ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਵਧੀਆ ਸੋਲਿਊਸ਼ਨ ਦੱਸੋ ਕੋਈ ਵੀ ਆਪਾਂ ਕਿਵੇਂ ਕਰੀਏ ਕਿਵੇਂ ਨਾ ਕਰੀਏ। ਤੁਹਾਡੀ ਸਲਾਹ ਲੈਣ ਦੀ ਮੇਰੀ ਜ਼ਿੰਮੇਵਾਰੀ ਸੀ ਜੀ। ਮੈਂ ਹੁਣ ਮੈਨੂੰ ਅੱਠ ਦਿਨ ਦੇ ਲਈ ਜਮਾਂ ਬਿਲਕੁਲ ਬੈੱਡ ਰੈਸਟ ਦੱਸੀ ਹੈ, ਮੈਂ ਮੰਜੇ 'ਤੇ ਨਹੀਂ ਬੈਠਣਾ, ਝੁਕਣਾ ਨਹੀਂ, ਭਾਰ ਨਹੀਂ ਚੱਕਣਾ, ਅਤੇ ਬਹੁਤ ਮੁਸ਼ਕਲ ਹੋਈ ਪਈ ਆ। ਕੰਮ ਕਰੇ ਬਿਨਾਂ ਕੋਈ ਨਹੀਂ ਸਰਦਾ, ਕੋਈ ਕੰਮ ਮਰੇ ਕਰੇ ਬਿਨਾਂ ਨਹੀਂ ਸਰਦਾ ਜੀ। ਘਰ ਦੇ ਵਿੱਚ ਇੱਕ ਆਪਾਂ ਇਕੱਲੇ ਮੈਂਬਰ ਹਾਂ, ਜੇ ਕੋਈ ਹੋਰ ਹੋਵੇ ਫਿਰ ਵੀ ਮੈਂ ਛੱਡ ਕੇ ਪੈ ਜਾਂ ਵੀ ਨਹੀਂ ਚਲੋ ਵੀ ਥੋੜ੍ਹਾ ਜਿਹਾ ਚਲੋ ਰਾਹਤ ਮਿਲ ਜੂਗੀ। ਹੁਣ ਬੱਚੇ ਨੇ ਵਿਚਾਰੇ ਵੜਿਆ ਵੜੂ ਕੇ ਇਹਨਾਂ ਤੋਂ ਹੌਲੀ ਹੌਲੀ ਕੰਮ ਕਰਾਉਂਦੇ ਹਾਂ। ਅਤੇ ਮੇਰਾ ਖਿਆਲ ਆਪਣੀ ਤਾਂ ਕਣਕ ਵੀ ਵਿਚਾਲੇ ਰਹਿ ਗਈ, ਮੀਂਹ ਆ ਗਿਆ। ਚਲੋ ਜੀ, ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਹੈ ਨਾ। ਬਸ ਰੱਬ ਵੀ ਹੈ ਨਾ, ਜੇ ਕੋਈ ਕੰਮ ਕਰਕੇ ਕਿਰਤ ਕਰਕੇ ਖਾਂਦਾ, ਖਾਣ ਨਹੀਂ ਦਿੰਦਾ ਜੀ, ਕੋਈ ਨਾ ਕੋਈ ਹੋਰ ਨਵਾਂ ਕੰਮ ਖੜ੍ਹਾ ਹੋ ਜਾਂਦਾ। ਅਤੇ ਕੁਛ ਨਹੀਂ ਕਹਿ ਸਕਦੇ, ਪਰਮਾਤਮਾ ਹੀ ਠੀਕ ਕਰੂਗਾ। ਹੁਣ ਮੇਰੀਆਂ ਇਸੇ 'ਤੇ ਡੋਰੀਆਂ ਨੇ ਜੀ, ਬਹੁਤ ਔਖਾ ਹੋ ਜਾਂਦਾ ਇਹ ਚੀਜ਼ਾਂ ਦੇ ਵਿੱਚ ਹੈ ਨਾ, ਕਿੰਨਾ ਕਿੰਨਾ ਪੈਸਾ ਲਾਉਂਦੇ ਆਪਾਂ ਡਾਕਟਰਾਂ ਦੇ ਵਿੱਚ, ਮੁਸ਼ਕਲ ਹੋ ਜਾਂਦੀ ਹੈ। ਬਾਕੀ ਨਾਲੇ ਲੋਕ ਕਹਿੰਦੇ ਨੇ ਸਾਰਾ ਦਿਨ ਫਿਰਦੇ ਰਹਿੰਦੀ ਹੈ, ਸਾਰਾ ਦਿਨ ਐਂ ਕਰਦੀ ਜੀ। ਪਤਾ ਕੀ ਹੈ, ਜਿਹਨੂੰ ਬਿਮਾਰੀਆਂ ਲੱਗੀਆਂ ਨੇ ਉਸੇ ਨੂੰ ਪਤਾ ਹੁੰਦਾ ਜੀ। ਜਿਹੜੇ ਹਜੇ ਤੰਦਰੁਸਤ ਨੇ, ਠੀਕ ਠਾਕ ਨੇ, ਉਹਨਾਂ ਦੇ ਕੋਈ ਰੱਬ ਨਹੀਂ ਯਾਦ। ਆਪਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਲੋਕਾਂ ਦਾ ਕੰਮ ਬੋਲਣਾ ਹੀ ਹੁੰਦਾ, ਜਿਹਤੇ ਬਣ ਬੀਤਦੀ ਆ ਉਹਨੂੰ ਪਤਾ ਹੁੰਦਾ ਜੀ। ਸੈਫੀ ਮੀਂਹ ਆ ਗਿਆ, ਜਾਂ ਨਹਾ ਲਾ ਭੱਜ, ਅੱਧੇ ਕੁ ਘੰਟੇ ਦਾ ਕੰਮ ਤੀ, ਟਲ ਜਾਵੇ ਰੱਬਾ। ਵਿਚਾਰੇ ਜਿਹੜੇ ਮਸ਼ੀਨਾਂ ਲਈ ਖੜੇ ਨੇ ਉਹ ਵੀ ਵੱਢ ਲੈਣਗੇ। ਗਰਮੀ ਕਿੰਨੀ ਕਰੀ ਪਈ ਐ। ਹੂੰ ਤੈਂ ਵੀ ਕੋਠੇ ਜਾਣਾ ਜਾਂ ਵਗ ਜਾ ਪੀਤੀ ਨਾ, ਭੱਜ ਜਾ ਪੀਤੀ ਨਾ ਵਗ ਜਾ। ਦੇਖੋ ਜੀ, ਰੱਬ ਗੱਜਣ ਲੱਗ ਗਿਆ, ਬਹੁਤ ਬੱਦਲਬਾਈ ਹੋਈ ਪਈ ਐ, ਹਵਾ ਹੁਵਾ ਨਾਲ। ਹਾਂ ਬਾਈ,
ਬਾਕੀ ਟਰਾਲੀ ਵਗ ਗਈਆਂ।
ਪਤਾ ਨਹੀਂ ਬਈ, ਮੈਨੂੰ ਤਾਂ ਮੈਂ ਤਾਂ ਗਈ ਨਹੀਂ ਉਧਰ ਕੋਠੇ ਤੇ, ਮੈਂ ਚੜਨਾ ਨਹੀਂ। ਇਧਰੋਂ ਮੈਂ ਮੈਸਾਂ ਖੋਲਣ ਗਈ ਤੀ ਉਦੋਂ।
ਕੀ ਚਲੋ ਜੀ, ਟਾਈਮ ਵੱਜ ਗਏ ਚਾਰ, ਆਪਣੀ ਥੋੜ੍ਹੀ ਮੋਟੀ ਕਣਕ ਮੇਰਾ ਖਿਆਲ ਰਹਿ ਗਈ ਵਿੱਚੋਂ। ਮੈਂ ਕੋਠੇ ਦੇ ਉੱਪਰ ਚੜ੍ਹਨਾ ਨਹੀਂ ਹੈਗਾ, ਨਹੀਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਆਪਾਂ ਦਿਖਾ ਆਂਦੇ। ਅਤੇ ਪਰਹੇਜ਼ ਕੀਤਾ ਹੋਇਆ ਜੀ, ਬਹੁਤ ਮੁਸ਼ਕਲ ਹੋਈ ਪਈ ਹੈ। ਹੁਣ ਕੰਮ ਦਾ ਟਾਈਮ ਹੈ ਜੀ, ਆਪਾਂ ਰੋਜ਼ ਰੋਜ਼ ਹੈ ਨਾ ਕਿੱਥੇ ਡਾਕਟਰਾਂ ਕੋਲੇ ਫਿਰੀਏ। ਹੁਣ ਮੈਂ ਬਹਿ ਗਈ ਪੰਜ ਚਾਰ ਡਾਕਟਰਾਂ ਦੀ ਸਲਾਹ ਲੈ ਕੇ, ਹੁਣ ਪੰਜ ਚਾਰ ਦਿਨ ਦਾਣੇ ਸਾਂਭ ਲਈਏ, ਫਿਰ ਦੇਖਦੇ ਹਾਂ ਕੀ ਬਣਦਾ। ਪਲੀਜ਼ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਜੀ ਤੁਹਾਡੀ ਕੀ ਰਾਏ ਹੋਊਗੀ ਵੀ ਇਹ ਸਹੀ ਹੈ ਆਪਰੇਸ਼ਨ ਕਰਾਉਣਾ ਜਾਂ ਇਸੇ ਤਰ੍ਹਾਂ ਆਪਾਂ ਦਵਾਈਆਂ ਨਾਲ ਹੀ ਟਾਈਮ ਟਪਾ ਲਈਏ। ਦੇਖੋ ਜੀ, ਕਣਕ ਤਾਂ ਵੱਢੀ ਗਈ ਪਰ ਟਰਾਲੀਆਂ 'ਚ ਪਈ ਹੈ। ਹੁਣ ਦੇਖੋ, ਇੱਕ ਤੇ ਤਰਪਾਲ ਪਾ ਲਈ, ਚਖੇੜਾ ਹੀ ਬਹੁਤ ਆ ਗਿਆ। ਰੱਬ ਬਹੁਤ ਧੱਕਾ ਕਰਦਾ, ਪਹਿਲਾਂ ਬਰੀਕ ਬਰੀਕ ਗੜੇ ਪੈ ਗਏ, ਬਸ ਬਹੁਤ ਜ਼ਿਆਦਾ ਕੰਮ ਖਰਾਬ ਕਰਤਾ ਰੱਬਾ ਤੈਂ। ਵੱਢ ਲੈਣ ਦਿੰਦਾ ਚਾਰ ਮਣ ਦਾਣੇ, ਮਸਾਂ ਤਾਂ ਵਿਚਾਰੇ ਜੱਟ ਇੱਥੇ ਆਉਂਦੇ ਨੇ। ਹਜੇ ਵੀ ਟਲ ਜੇ ਚੰਗੀ ਗੱਲ ਹੈ, ਬਹੁਤ ਚਖੇੜਾ ਆ ਗਿਆ। ਹੂੰ ਆ ਕੀ ਖੜਕੀ ਜਾਂਦਾ ਵੀ ਤੇ ਇੱਧਰ ਮੈਂ ਸੰਗਣੀ। ਹਾਏ ਨੀ ਗੜੇ ਡਿੱਗਦੇ ਨੇ, ਆਹ ਦੇ ਕੁੱਡੇ ਕੁੱਡੇ ਦੇਖੀ। ਹਾਏ ਹਾਏ ਰੱਬਾ, ਬਸ ਤੂੰ ਤਾਂ ਜਮੀ ਜ਼ੁਲਮ ਕਰ ਰਿਹਾ। ਨਹੀਂ ਸਾਈਡ ਤੇ ਵੱਜਦੇ ਨੇ ਉਧਰੋਂ ਉਹਨਾਂ ਦੇ ਵੱਡੇ ਆ ਗਏ, ਦੇਖੀ। ਨਹੀਂ ਮੈਂ ਮਰ ਜਾ, ਕਿੱਡੀ ਕਿੱਡੀ ਬਰਫ਼ ਦੇਖ ਲੈ ਵੀ ਰੱਬ ਲਵੇ ਬਰਫ਼ ਕਿੱਥੋਂ ਆਉਂਦੀ ਆ। ਦੇਖੋ ਜੀ, ਗੜੇ ਪੈਣ ਲੱਗ ਗਏ ਪਹਿਲਾਂ ਬਰੀਕ ਬਰੀਕ ਤੇ ਹੁਣ ਐਡੇ ਐਡੇ ਐਂ ਵੱਜਦੇ ਨੇ, ਪਤਾ ਨੀ ਮੈਂ ਆਖਿਆ ਪਤਾ ਨੀ ਕੀ ਖੜਕੀ ਜਾਂਦਾ। ਹਾਏ ਹਾਏ, ਕੰਧਾਂ ਤੇ ਪੜਾਕ ਪੜਾਕ ਵੱਜਦੇ ਨੇ। ਆਪਣਾ ਤਾਂ ਗੇਟ ਵੀ ਡਾਉਣ ਵਾਲਾ ਸੀ। ਤੂੰ ਤਾਂ ਹਾਂ ਗੜੇ ਨਹੀਂ ਵੱਜਦੇ ਤੇਰੇ, ਇੱਥੇ ਕਰਦੀ ਐ ਗੜੇ ਵੱਜਦੇ ਨੇ। ਹਾਏ ਬੇੜਾ ਭਰ ਗਿਆ, ਮੈਂ ਮਰ ਜਾ ਨਾ ਵੇ ਰੱਬਾ। ਹਾਏ ਹਾਏ, ਪਾ ਜਾ ਥੱਲੇ, ਗੜੇ ਵੱਜਣਗੇ ਸਿਰ 'ਚ। ਹੈਂ ਇੱਥੇ ਵਿਹੜੇ 'ਚ ਸਿੱਟ ਦੇ। ਹਾਂ ਹਾਂ ਮੁੱਦਾ। ਦੇਖੋ ਜੀ, ਸਾਡਾ ਸਾਰਾ ਬੇੜਾ ਭਰ ਗਿਆ ਗੜਿਆਂ ਨਾਲ, ਬਾਹਲਾ ਧੱਕਾ ਕਰ ਗਿਆ ਤਾਂ ਰੱਬ, ਬੱਲੀਆਂ ਝਾੜਤੀਆਂ ਨੇ, ਨੁਕਸਾਨ ਕਰਤਾ। ਨਾ ਰੱਬਾ ਬਸ ਹਜੇ ਵੀ ਰਹਿਣ ਦੇ ਰਹਿਣ ਦੇ ਰਹਿਣ ਦੇ ਵਾਹਿਗੁਰੂ। ਪੜਾਕ ਪੜਾਕ ਵੱਜਦੇ ਨੇ ਐ ਨਹੀਂ ਐਡ। ਦੇਖੋ ਤੁਹਾਨੂੰ ਖੜਕਾ ਸੁਣਦਾ ਹੋਊ ਜੀ ਸ਼ੈੱਡ ਤੇ। ਹਾਏ ਫੇਰ ਆ ਗਏ। ਹਾਏ ਹਾਏ ਵਾਹਿਗੁਰੂ ਵਾਹਿਗੁਰੂ। ਹਾਏ ਆਪਣੇ ਤੇ ਤਾਂ ਬਾਹਲਾ ਹੀ ਕਰੋਪ ਹੋ ਗਿਆ ਰੱਬ ਐਤਕੀ। ਹਾਏ ਹਾਏ, ਮੈਂ ਤਾਂ ਐਂ ਦੀ ਕੇਰਾਂ ਹਟ ਜੇ ਗਏ ਬੂ, ਫੇਰ ਨਹੀਂ ਮੈਂ ਮਰ ਜਾ।
ਆ ਪੱਖਾ ਬੰਦ ਕਰ ਦੇ। ਦੇਖੋ ਜੀ, ਮੀਂਹ ਤਾਂ ਹਟ ਗਿਆ, ਹਜੇ ਤੱਕ ਨਹੀਂ। ਗੜੇ ਕੂਰੇ ਐਡੇ ਐਡੇ ਪਏ ਨੇ, ਸਾਰਾ ਵਿਹੜਾ ਭਰਿਆ ਪਿਆ। ਇਧਰੋਂ ਤੁਹਾਨੂੰ ਸੜਕ ਦਿਖਾਉਂਦੇ ਆ। ਇਹ ਖੁਰ ਗਿਆ ਹੁਣ ਤਾਂ, ਥੋੜੇ ਥੋੜੇ ਰਹਿ ਗਏ ਹਨਾ। ਆ ਜਾ ਇੱਧਰ ਦੀ ਕਣਕ ਦੇਖੀ ਆਪਣੀ ਕੀ ਹਾਲ ਹੈ ਬਾਬੇ ਦਾ ਵਿਚਾਰੇ ਦੇ। ਦੇਖੋ ਇੱਧਰ ਹਜੇ ਵੀ ਇੰਨੇ ਇੰਨੇ ਪਏ ਨੇ, ਖੁਰੇ ਨਹੀਂ ਹੈਗੇ, ਨਾਲੇ ਮੀਂਹ ਪਾਇਆ ਹਟਿਆ, ਧੁੱਪ ਨਿਕਲ ਰਹੀ ਹੈ। ਐਤਕੀ ਤਾਂ ਰੱਬ ਬਾਹਲਾ ਧੱਕਾ ਕਰ ਗਿਆ, ਕਦੇ ਨਹੀਂ ਆਹ ਨੁਕਸਾਨ ਹੋਇਆ ਸੀ। ਦੇਖੋ ਜੀ, ਉਹ ਫਿਰਦੀ ਆ ਆਪਣੀ ਮਸ਼ੀਨ। ਥੋੜੀ ਜਿਹੀ ਕਣਕ ਰਹਿੰਦੀ ਤੀ, ਹੁਣ ਪਤਾ ਨਹੀਂ ਕੀ ਬਣੂਗਾ, ਵੱਢੀ ਜਾਊ ਜਾਂ ਨਾ। ਗਿੱਲੀ ਹੋ ਗਈ ਨਾ ਕਣਕ, ਚੱਲਣੀ ਨਹੀਂ ਮਸ਼ੀਨ। ਇੱਕ ਗੇੜਾ ਰਹਿ ਗਿਆ ਤੀ, ਸਾਰਾ ਕੰਮ ਖੜ ਗਿਆ ਉੱਥੇ। ਚੱਲ ਪ੍ਰਮਾਤਮਾ ਹਜੇ ਵੀ ਸੁੱਖ ਸ਼ਾਂਤੀ ਬਖਸ਼ੀ। ਬੁਲਾ ਦੀ ਇਸਨੇ ਦਾ ਗੱਡੀ ਦਾ ਗਲਾਸ ਅੱਧਾ ਧੋਤਾ ਗਿਆ ਵੀ ਤੀ, ਥੋੜੀ ਜਿਹੀ ਬਾਹਰੇ ਕੱਢਦੇ, ਹੋਰ ਧੋਤਾ ਜਾਊ। ਪਖੰਡ ਨੇ ਪਾਇਆ ਪਿਆ ਬੁਰਾ ਹਾਲ ਕਰ ਰੱਖਿਆ। ਹੁਣ ਤਾਂ ਪੰਤਾਲੇ ਚੱਲ ਪਏ। ਨਹੀਂ ਉਦੋਂ ਐਂ ਦੀ ਉਰੇ ਪੱਖਾ ਲਾ ਕੇ ਬਹਿ ਜਾਂਦੇ ਆ। ਮੈਂ ਕਿਹਾ ਚੱਲ ਇੱਧਰ ਕੀ ਹੁੰਦਾ ਹੈਗਾ, ਇਹਨੂੰ ਤਾਂ ਕੀ ਹੁੰਦਾ, ਇਹ ਤਾਂ ਖੜੀ ਹੈ ਇੱਕ ਸਾਈਡ। ਵਿਚਾਰੇ ਰਾਹ 'ਚ ਹੀ ਜਵਾਕ ਜੇ ਉਦੋਂ ਕੁਲਫੀ ਜੰਮ ਜੂ ਮੋਟਰ ਤੇ ਦੇਖੀ ਟਰੈਕਟਰਾਂ ਤੇ ਹੁਣ ਇਹਨਾਂ ਦੀ ਡੱਡੂ ਬੁਲਾਤੇ। ਜੇ ਅੱਜ ਅੱਜ ਦਾ ਦਿਨ ਹੋਰ ਖੜ ਜਾਂਦਾ, ਬਸ ਜਿਹੜੇ ਆਲੇ ਦਾਲੇ ਰਹਿ ਗਈਆਂ ਤੇ ਰਾਤ ਰਾਤ ਨੂੰ ਵੱਢੀਆਂ ਜਾਂਦੀਆਂ ਆਪਣੇ।
ਫਿਰ ਮੰਡੀ 'ਚ ਪਏ ਉਹਨਾਂ ਨੂੰ ਬੁਰਾ ਹਾਲ ਹੈ।
ਹੋਰ ਇੱਕ ਮੰਡੀ 'ਚ ਤਾਂ ਪਾਣੀ ਵੀ ਬਹੁਤ ਖੜਦਾ ਹੈ।